ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਨੂੰ ਔਰ punjab police ਦੇ ਜਿੰਨੇ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਤੇ ਸਾਡੀ ਪੁਲਿਸ ਵੱਲੋਂ ਸਾਰੀ ਵੱਲੋਂ ਡੀਜੀਪੀ ਸਾਹਿਬ ਵਧਾਈ ਦੇ ਪਾਤਰ ਬਣਦੇ ਨੇ ਕਿ ਜਿਨ੍ਹਾਂ ਨੇ ਕੱਲ੍ਹ ਬੜਾ ਵੱਡਾ ਕੰਮ ਕੀਤਾ ਕਿ ਬਵੰਜਾ ਪੁਲਿਸ ਮੁਲਾਜ਼ਮ ਡਿਸਮਿਸ ਕਰਤੇ ਔਰ ਮੁੱਖ ਮੰਤਰੀ ਦੀ ਰਹਿਨਮਾਈ ਹੇਠ। ਬੜੇ ਸ਼ਰਮ ਦੀ ਗੱਲ ਹੈ। ਉਹ ਆਈਪੀਐਸ ਅਫਸਰ ਤੁਹਾਡੇ ਡੀਜੀਪੀ ਸਾਹਿਬ, ਤੁਹਾਡੇ ਆਈਪੀਐਸ ਅਫਸਰ ਸ਼ਰੇਆਮ ਪੈਸੇ ਲੈ ਕੇ, ਤਿੰਨ ਤਿੰਨ ਪਰਚੇ ਦਰਜ ਨੇ ਡੀਆਈਜੀ ਇੰਦਰਵੀਰ ਸਿੰਘ ਤੇ ਆਈਜੀ ਪ੍ਰਦੀਪ ਕੁਮਾਰ ਤੇ ਪਰਚਾ ਦਰਜ ਏ। ਇਹ ਤੁਹਾਡੇ ਕਮਾਊ ਪੁੱਤ ਨੇ। ਤੁਸੀਂ ਪੁਲਿਸ ਦੇ ਸਿਪਾਹੀ ਹੌਲਦਾਰਾਂ ਨੂੰ ਤੇ ਥਾਣੇਦਾਰਾਂ ਨੂੰ ਜਦੋਂ ਮਰਜ਼ੀ ਡਿਸਮਿਸ ਕਰ ਦਿਓ, ਕੀ ਇਹਨਾਂ ਨੂੰ ਕਰੋ ਸਵਾਦ ਤੇ ਤਾਂ ਇਹ ਪਤਾ ਲੱਗੇ। ਇਹਦਾ ਮਤਲਬ ਇਹ ਚਿੱਟਾ ਤਾਂ ਤੁਸੀਂ ਫੜ ਨਹੀਂ ਸਕਦੇ ਤੇ ਮੁਲਾਜ਼ਮਾਂ ਨੂੰ ਡਿਸਮਿਸ ਕਰ ਦਿਓ ਤੁਸੀਂ। ਚਿੱਟਾ ਤੁਹਾਡੀ ਰਹਿਨਮਾਈ ਦੇ ਵਿੱਚ ਸ਼ਰੇਆਮ ਵਿਕ ਰਿਹਾ ਹੈ ਡੀਜੀਪੀ ਸਾਹਿਬ ਔਰ ਸਾਰੀ ਪੁਲਿਸ ਦੀ ਰਹਿਨਮਾਈ ਤੁਹਾਡੇ ਨਿਰਦੇਸ਼ਾਂ ਹਸ਼ੇ ਹੇਠ ਵਾ ਵੇਖ ਰਿਹਾ ਚਿੱਟਾ। ਪਰ ਬਹੁਤ ਮਾੜੀ ਗੱਲ ਹੋਈ ਤੁਸੀਂ ਜਿਹੜੇ ਕੱਲ੍ਹ ਡਿਸਮਿਸ ਕਰਤੇ। ਕੋਈ ਗੱਲ ਨਹੀਂ, ਜਿੱਥੇ ਅਸੀਂ ਬਾਕੀ ਘੋਲ ਕਰਦੇ ਮੈਂ ਕੋਈ ਵੀ ਹੋਵੇ ਸਾਡੇ ਨਾਲ ਆਉਣਗੇ, ਕੋਈ ਗੱਲ ਨਹੀਂ, ਦਿਨ ਲੜਾਂਗੇ ਲੜਾਈ ਡਟ ਕੇ। ਕਿਸ ਦਿਨ ਘਿਰਾਓ ਕਰਾਂਗੇ ਹੁਣ ਡੀਜੀਪੀ ਦਫ਼ਤਰ ਦਾ ਪੂਰਾ ਡਟ ਕੇ ਔਰ ਸਾਰੇ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਨਾਲ ਲੈ ਕੇ, ਔਰ ਇਹਦਾ ਜਵਾਬ ਪੁੱਛਿਆ ਜਾਏਗਾ। ਘਿਰਾਓ ਉਦੋਂ ਛੱਡਿਆ ਜਾਏਗਾ, ਧਰਨਾ ਉਦੋਂ ਛੱਡਿਆ ਜਾਏਗਾ ਜਦੋਂ ਜਾਂ ਤੇ ਆਈਪੀਐਸ ਵੀ ਡਿਸਮਿਸ ਹੋਣਗੇ ਜਾਂ ਇਹ ਸਾਰੇ ਬਹਾਲ ਹੋਣਗੇ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਵੀ ਜੇ ਸੁਣਦਾ ਹੋਵੇ ਮੇਰੀ ਗੱਲ, ਉਹ ਵੀ ਨੋਟ ਕਰ ਲਏ। ਜ਼ਬਰਦਸਤ ਧਰਨਾ ਲਾਇਆ ਗਿਆ, ਸਾਰੀ ਜਥੇਬੰਦੀਆਂ ਨਾਲ ਹੋਣਗੀਆਂ, ਕਿਸਾਨ ਜਥੇਬੰਦੀਆਂ ਵੀ ਨਾਲ ਹੋਣਗੀਆਂ, ਸਾਡੇ ਨਾਲ ਮੁਲਾਜ਼ਮ ਜਥੇਬੰਦੀਆਂ ਹੋਰ ਵੀ ਸਾਰੀਆਂ ਨਾਲ ਗੱਲਬਾਤ ਸਾਡੀ ਹੋ ਗਈ ਹੈ ਔਰ ਧਰਨਾ ਲਾਇਆ ਜਾਏਗਾ ਡਟ ਕੇ ਡੀਜੀਪੀ ਦਫ਼ਤਰ ਦੇ ਬਾਹਰ। ਹੋ ਸਕਿਆ ਤੇ ਕੁਝ ਘਰ ਵੀ ਲਾਉਣਗੇ ਤੇ ਬਾਹਰ ਵੀ ਲਾਉਣਗੇ। ਔਰ ਜਦੋਂ ਤੱਕ ਇਹ ਆਈਪੀਐਸ ਅਫਸਰ ਡਿਸਮਿਸ ਨਾ ਕੀਤੇ ਗਏ ਤੇ ਜਾਂ ਜਿਹੜੇ ਡਿਸਮਿਸ ਕੀਤੇ ਮੁਲਾਜ਼ਮ ਸਾਡੇ ਬਹਾਲ ਨਾ ਕੀਤੇ ਗਏ, ਉਹ ਤੋਂ ਪਹਿਲਾਂ ਧਰਨਾ ਨਹੀਂ ਉੱਠੇਗਾ। ਚਾਹੇ ਸਾਨੂੰ ਅੰਦਰ ਜਾਣ ਦੀ ਕੋਈ ਡਰ ਨਹੀਂ। ਜੇ ਪਰਚੇ ਦੇ ਦਿੱਤੇ ਤੇ ਤਾਂ ਕੀ ਹੋਇਆ? ਪਰਚਿਆਂ ਨਾਲ ਹੀ ਹੁੰਦੇ ਬੰਦੇ, ਪਰਚੇ ਬੰਦਿਆਂ ਦੇ ਦਿੱਤੇ ਜਾਂਦੇ, ਡੰਗਰਾਂ ਦੇ ਪਰਚੇ ਦੇਣੇ, ਫਿਰ ਕੀ ਹੋਇਆ? ਪਰਚਾ ਦੇ ਦੋਗੇ ਤੁਸੀਂ, ਕੀ ਹੋ ਜਾਊਗਾ? ਪਰਚਾ ਦੇ ਦਿਓ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਸਾਨੂੰ ਅੰਦਰ ਜਾਣ ਦੀ ਕੋਈ ਪ੍ਰੋਬਲਮ ਨਹੀਂ। ਪਰ ਮੇਰੀ ਗੱਲ ਜੇ ਸੁਣਦੇ ਸਾਰੇ ਮੁਲਾਜ਼ਮ ਜਥੇਬੰਦੀ, ਸਾਰੇ ਜਿੰਨੇ ਵੀਰ ਸੁਣਦੇ ਨੇ, ਸਾਰੇ ਇਕੱਠੇ ਹੋਵੇ ਇੱਕ ਜਗ੍ਹਾ ਤੇ, ਇੱਕ ਮੰਚ ਤੇ ਹੋ ਕੇ ਇਹਦਾ ਵਿਰੋਧ ਡਟ ਕੇ ਕੀਤਾ ਜਾਏਗਾ ਔਰ ਫਿਰ ਇਹਦੇ ਬਾਰੇ ਜੋ ਬਣਦੀ ਕਾਰਵਾਈ ਅਗਲੀ ਕਰਾਂਗੇ, ਡਟ ਕੇ ਵਿਰੋਧ ਕਰਾਂਗੇ, ਇਕੱਠੇ ਹੋ ਕੇ ਧਰਨਾ ਦੇਵਾਂਗੇ, ਆਪਣਾ ਹੱਕ ਲਵਾਂਗੇ, ਹੱਕ ਲੈ ਕੇ ਛੱਡਾਂਗੇ। ਜਿਹੜਾ ਵੀਹ ਵੀਹ ਪੱਚੀ ਪੱਚੀ ਸਾਲ ਨੌਕਰੀਆਂ ਕੀਤੀਆਂ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਅੱਤਵਾਦ ਹੰਢਾਇਆ, ਉਹ ਬੰਦਿਆਂ ਨੂੰ ਬਿਨਾਂ ਤੁਸੀਂ ਨੌਕਰੀਓਂ ਪੈਨਸ਼ਨ ਦਿੱਤਿਆਂ ਡਿਸਮਿਸ ਕਰਤਾ, ਬੜੀ ਸੋਹਣੀ ਗੱਲ ਹੈ। ਤੇ ਜਿਹੜੇ ਸ਼ਰੇਆਮ ਕਰਪਸ਼ਨ ਕਰ ਰਹੇ ਆਈਪੀਐਸ ਅਫਸਰ, ਉਹਨਾਂ ਨੂੰ ਤੁਸੀਂ ਜੀ ਚੱਜ ਦੀਆਂ ਪੋਸਟਾਂ ਤੇ ਲਾ ਕੇ ਬੈਠੇ ਆ। ਡੀਆਈ ਸਾਹਿਬ ਨੂੰ ਜੀ, ਡੀਆਈ ਕਾਹਦਾ ਲਾਇਆ ਜੀ? ਡੀਆਈਜੀ ਐਡਮਨ ਲਾਇਆ ਜੀ ਇੱਥੇ ਪੀਏਬੀ ਦੇ ਵਿੱਚ। ਬਾਹਰ ਤੁਹਾਡੇ ਬੜੀ ਸੋਹਣੀ ਤਰੱਕੀ ਦੇ ਰਹੇ ਹੋ ਭਗਵੰਤ ਮਾਨ ਸਾਹਿਬ। ਜੇ ਮੇਰੀ ਸੁਣਦੇ ਹੋ ਗੱਲ ਨਾ ਤੇ ਇੱਥੇ ਗੌਰ ਕਰੋ ਜਰਾ, ਕਿਉਂ ਸਰਕਾਰ ਦੀ ਬਦਨਾਮੀ ਕਰਾਈ ਜਾਂਦੇ ਹੋ? ਕਿਉਂ ਸਰਕਾਰ ਦੀ ਬਦਨਾਮੀ ਇਹ ਕਰਾਈ ਜਾਂਦੇ ਹੋ? ਸਰਕਾਰ ਤੇ ਇਹ ਸਾਰੇ ਰਲ ਮਿਲ ਕੇ ਖਾਣ ਤੇ ਲੱਗੇ ਨੇ ਤੇ ਬਦਨਾਮੀ ਸਰਕਾਰ ਦੀ ਹੋਈ ਜਾਣੀ ਹੈ। ਸੋ ਮੇਰੀ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਿ ਆ ਜਾਓ, ਇਕੱਠੇ ਹੋਈਏ। ਜਿਹੜੇ ਬਵੰਜਾ ਡਿਸਮਿਸ ਕੀਤੇ ਉਹ ਵੀ ਆ ਜਾਣਗੇ ਨਾਲ, ਸਾਡੇ ਆਉਣੇ ਹੀ ਨੇ, ਤੇ ਫਿਰ ਅਗਲੀ ਗੱਲ ਅਸੀਂ ਏਜੰਡਾ ਲੀਕ ਕੇ ਫਿਰ ਕਰਦੇ ਆਂ ਥੋੜੇ ਦਿਨਾਂ 'ਚ। ਧੰਨਵਾਦ ਜੀ ਸਾਰਿਆਂ ਨੂੰ।